ਸਿੱਖੀ ਕੀ ਹੈ? ਸਿੱਖੀ ਦੀ ਜੜ੍ਹ ਹੈ ਨਿਮਰਤਾ। ਆ ਜਿਨ੍ਹਾਂ ਦਾ ਜ਼ਿਕਰ ਲੈ ਕੇ ਤੁਰੇ ਹੋ, ਧੰਨ ਬਾਬਾ ਦੀਪ ਸਿੰਘ ਜੀ। ਅੰਮ੍ਰਿਤਸਰ ਵਿੱਚ ਜਦੋਂ ਬੇਨਤੀ ਕੀਤੀ ਗਈ ਜੀ ਆਪਣੇ ਨਾਂ ਦਾ ਕੱਟੜਾ ਵਸਾ ਲਓ, ਆਖੋ ਸਤਨਾਮ, ਨਹੀਂ ਵਸਾਇਆ। ਗੁਰੂ ਰਾਮਦਾਸ ਦੀ ਨਗਰੀ ਵਿੱਚ ਅਸੀਂ ਕੁਝ ਬਣਨਾ ਨਹੀਂ, ਆਖੋ ਸਤਨਾਮ। ਆਪਣੇ ਆਪ ਨੂੰ ਜਣਾਉਣਾ ਨਾ। ਇਹ ਬਾਬਾ ਜੀ ਨੇ, ਬਾਬਾ ਨੰਦ ਸਿੰਘ ਜੀ ਨੇ ਪਹਿਲੇ ਹੀ ਇੱਕ ਆਰਡਰ ਦੇ ਦਿੱਤਾ ਸੀ, ਸਾਡੇ ਸਰੀਰ ਦਾ ਸੰਸਕਾਰ ਨਹੀਂ ਕਰਨਾ, ਜਲ ਪ੍ਰਵਾਹ ਕਰਨਾ। ਤੇ ਕਿਸੇ ਨੇ ਬਹੁਤ ਨੇੜੇ ਸੀ ਪੁੱਛ ਲਿਆ ਕਿ ਮਹਾਰਾਜ ਇਹ ਕਿਉਂ ਸੰਸਕਾਰ ਕਿਉਂ ਨਹੀਂ, ਜਲ ਪ੍ਰਵਾਹ ਕਿਉਂ? ਕਹਿਣ ਲੱਗੇ ਜਿਸ ਜਗ੍ਹਾ ਤੇ ਸੰਸਕਾਰ ਕਰਨਗੇ ਹੋ ਸਕਦਾ ਉੱਥੇ ਫਿਰ ਮੜੀ ਬਣਾ ਦੇਣ, ਪੱਥਰ ਲਾ ਦੇਣ, ਕੱਲ੍ਹ ਨੂੰ ਕਿਤੇ ਕੋਈ ਪੂਜਾ ਨਾ ਹੋਵੇ, ਅਸੀਂ ਚਾਹੁੰਦੇ ਨਹੀਂ ਕੋਈ ਰਵੇ ਨਾ ਨਿਸ਼ਾਨੀ। ਆਖੋ ਸਤਨਾਮ। ਕਿਸੇ ਸ਼ਹਿਰ 'ਚ ਜਾਣਾ, 2-3 ਮੀਲ ਸ਼ਹਿਰ ਤੋਂ ਦੂਰ ਦੀਵਾਨ ਲਾਉਣੇ, ਦੂਰ ਰਹਿਣਾ, ਬਹੁਤੀ ਕਿਸੇ ਨੂੰ ਖਿੱਚ ਹੋਵੇ ਕੋਈ ਆ ਜਾਏਗਾ, ਬਹੁਤਾ ਨਹੀਂ ਚਾਹੁੰਦੇ ਸੋਭਾ। ਆਖੋ ਸਤਨਾਮ। ਸਾਰੀ ਜ਼ਿੰਦਗੀ ਆਪਣੇ ਹੱਥਾਂ ਨਾਲ ਸਾਈਨ ਨਹੀਂ ਕੀਤੇ, ਕੋਈ ਜਾਇਦਾਦ ਸਾਡੇ ਨਾਂ ਨਾ ਲੱਗ ਜਾਵੇ। ਗੱਜ ਕੇ ਆਖੋ ਸਤਨਾਮ। ਅਸੀਂ ਉਹਨਾਂ ਦੀਆਂ ਰੀਸਾਂ ਨਹੀਂ ਕਰ ਸਕਦੇ। ਕੋਈ 10-20 ਪੈਸੇ ਧਿਆਨ ਦੇਣਾ, ਕਿਉਂਕਿ ਸਾਨੂੰ ਰੋਜ਼ ਜਾਣਾ ਪੈਂਦਾ ਕਈ ਜਗ੍ਹਾ ਤੇ। ਇੱਕ ਸਰੋਪਾ ਨਾ ਕਿਤੇ ਭੁੱਲ ਜੇ ਕਿਸੇ ਨੂੰ ਪਾਉਣਾ ਤੇ ਪਤਾ ਨਹੀਂ ਕਿੰਨੀਆਂ ਕੰਧਾਂ ਪੈ ਜਾਂਦੀਆਂ। ਆਖੋ ਸਤਨਾਮ।
ਨਿਮਰਤਾ ਇਹੋ ਜਿਹਾ ਗਹਿਣਾ ਕਿ ਕਈ ਜਗ੍ਹਾ ਦੇ ਉੱਤੇ ਨਹੀਂ ਵੀ ਤੁਹਾਨੂੰ ਮਾਣ ਮਿਲਿਆ ਤੇ ਤੁਹਾਡੇ ਅੰਦਰ ਇੱਕ ਕਪੈਸਿਟੀ ਹੋਏਗੀ, ਅੱਗ ਨਹੀਂ ਲੱਗੇਗੀ, ਨਹੀਂ ਅੰਦਰ ਅੰਦਰ ਜਲੋਗੇ, ਖੇੜੇ ਚ ਰਹੋਗੇ। ਇਹ ਕਹਿ ਦਿਓਗੇ ਵੀ ਨਹੀਂ, ਇਹ ਹੋਣਾ ਹੀ ਨਹੀਂ ਸੀ। ਰਿੱਧ ਗਰੀਬੀ ਆਵੇ ਗੁਰਮਤਿ, ਰਿੱਧ ਗਰੀਬੀ ਆਵੇ।
ਗਰੀਬੀ ਆਵੇ ਗੁਰਮਤਿ, ਰਿੱਧ ਗਰੀਬੀ ਆਵੇ।
ਹਉ ਤਿਸ ਘੋਲ ਕੁਮਾਇਆ।
ਤਿਸ ਘੋਲ ਕੁਮਾਇਆ।
ਹਉ ਤਿਸ ਘੋਲ ਕੁਮਾਇਆ।
ਤਿਸ ਘੋਲ ਕੁਮਾਇਆ।
ਗੁਰਮਤਿ ਰਿੱਧ ਗਰੀਬੀ ਆਵੈ।
ਗੁਰਮਤਿ ਰਿੱਧ ਗਰੀਬੀ ਆਵੈ।
ਰਿੱਧ ਗਰੀਬੀ ਆਵੈ, ਗੁਰਮਤਿ ਰਿੱਧ ਗਰੀਬੀ ਆਵੈ।
ਗਰੀਬੀ ਆਵੈ ਗੁਰਮਤਿ ਰਿੱਧ ਗਰੀਬੀ ਆਵੈ।
ਓਏ ਰਿੱਧ ਗਰੀਬੀ ਆਵੈ, ਗੁਰਮਤਿ ਰਿੱਧ ਗਰੀਬੀ ਆਵੈ।
ਗਰੀਬੀ ਆਵੈ ਗੁਰਮਤਿ ਰਿੱਧ ਗਰੀਬੀ ਆਵੈ।
ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ। ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।